ਸਿੱਖ ਨੇ ਆਪਣੇ ਗੁਰੂ ਦੇ ਪੂਰਨਿਆਂ ਤੇ ਚੱਲਦਿਆਂ ਹੋਇਆਂ ਇੱਕ ਚਿੱਠੀ ਸਮੇਂ ਦੇ ਔਰੰਗਜ਼ੇਬ ਨੂੰ ਲਿਖੀ ਹੈ। ਉਸ ਔਰੰਗਜ਼ੇਬ ਦੇ ਵਿੱਚ ਕੋਈ ਸ਼ਰਮ ਸੀ, ਕੋਈ ਹਯਾ ਸੀ, ਉਹ ਚਿੱਠੀ ਪੜ੍ਹ ਕੇ ਝੱਲ ਨਹੀਂ ਸਕਿਆ ਸਚਾਈ ਨੂੰ ਤੇ ਉਹਨੇ ਪ੍ਰਾਣ ਤਿਆਗ ਦਿੱਤੇ। ਅੱਜ ਦਾ ਹਾਕਮ, ਅੱਜ ਦਾ ਔਰੰਗਜ਼ੇਬ ਬੇ ਸੋ ਆਓ ਉਹ ਕੌਮ ਦਾ ਜਰਨੈਲ ਜਿਹਦਾ ਤੁਸੀਂ ਨਾਂ ਵਰਤਿਆ, ਉਹਨੇ ਜੇਲ੍ਹ ਚੋਂ ਬੈਠੇ ਨੇ ਤੁਹਾਡੇ ਮੂੰਹ ਤੇ ਮੁੜ ਚਪੇੜ ਮਾਰੀ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਿਭਾਈ, ਨਾ ਸ਼੍ਰੋਮਣੀ ਅਕਾਲੀ ਦਲ ਨੇ ਨਿਭਾਈ। ਉਹਨੇ ਅੱਜ ਚਿੱਠੀ ਲਿਖੀ ਹੈ। ਉਹਨਾਂ ਦੇ ਕੋਲੇ ਗਏ, ਪ੍ਰਕਾਸ਼ ਸਿੰਘ ਬਾਦਲ ਨੇ ਟੈਲੀਫੋਨ ਕੀਤਾ ਸਵਰਨ ਸਿੰਘ ਘੋਟਣੇ ਨੂੰ ਅਤੇ ਕਿਹਾ ਕਿ ਜਥੇਦਾਰ ਸਾਹਿਬ ਬਾਹਰ ਦਾ ਲੰਗਰ ਪ੍ਰਸ਼ਾਦਾ ਨਹੀਂ ਛਕਦੇ, ਉਹਨਾਂ ਨੂੰ ਬਦਲਣ ਲਈ ਕੱਪੜੇ। ਮੈਂ ਸਾਂਝ ਪਾਉਣੀ ਚਾਹੁੰਦਾ, ਭਾਈ ਜਸਵੀਰ ਸਿੰਘ ਰੋਡੇ ਨੇ ਉਹ ਗੱਲ ਦੱਸੀ ਸੀ। ਉਹ ਕਹਿੰਦੇ ਗੁਰਚਰਨ ਸਿੰਘ ਟੌਹੜਾ ਉਸ ਵੇਲੇ ਐਸਜੀਪੀਸੀ ਦੇ ਪ੍ਰਧਾਨ ਸੀ ਤੇ ਅਸੀਂ ਮਾਲਵਿੰਦਰ ਮਾਲੀ ਜਿਹੜਾ ਉਹਨਾਂ ਦੇ ਨੇੜੇ ਸੀ, ਅਸੀਂ ਉਹਨੂੰ ਕਿਹਾ ਵੀ ਟੌਹੜਾ ਸਾਹਿਬ ਨੂੰ ਕਹਿ ਕੇ ਯਾਰ ਇਹਦੀ ਕੋਈ ਪੰਥਕ ਮਦਦ ਹੋ ਜੇ ਤਾਂ ਕਰਵਾਓ। ਮੁੜ ਵੱਡੀ ਗਿਣਤੀ ਦੇ ਵਿੱਚ ਆਪਾਂ ਇਕੱਤਰ ਹੋਏ ਹਾਂ। ਇਨਸਾਫ ਲਈ ਏਡਾ ਵੱਡਾ ਸੰਘਰਸ਼ ਲਗਾਤਾਰ ਇੱਕ ਸਾਲ ਚੱਲਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਪ੍ਰਾਪਤੀ ਹੁੰਦਾ ਹੈ। ਉਹਦੇ ਲਈ ਆਪਾਂ ਸਾਰੇ ਮਿਲ ਕੇ ਗੁਰੂ ਦਾ ਸ਼ੁਕਰਾਨਾ ਕਰੀਏ ਕਿ ਗੁਰੂ ਨੇ ਕਿਰਪਾ ਕੀਤੀ ਹੈ ਔਰ ਆਪਾਂ ਸਾਰੇ ਲਗਾਤਾਰ ਇੱਕ ਸਾਲ ਤੋਂ ਸੰਘਰਸ਼ ਕਰ ਰਹੇ ਹਾਂ। ਕੌਮੀ ਇਨਸਾਫ ਮੋਰਚੇ ਦੇ ਵਿੱਚ ਜਦੋਂ ਇਹ ਮੋਰਚਾ ਸ਼ੁਰੂ ਹੋਇਆ, ਪਹਿਲੇ ਦਿਨ ਚਾਰ ਹਜ਼ਾਰ ਦੇ ਲਗਭਗ ਸੰਗਤਾਂ ਸਨ, ਪਰ ਦਾਸ ਨੂੰ ਯਾਦ ਹੈ ਕਿ ਪਹਿਲੇ ਦੋ ਢਾਈ ਮਹੀਨਿਆਂ ਦੇ ਵਿੱਚ ਸੱਤ ਕੁਆਂਟਲ ਦਾਲ ਹਰ ਰੋਜ਼ ਲੱਗਣ ਲੱਗ ਗਈ ਸੀ। ਸੱਤ ਕੁਆਂਟਲ ਦਾਲ, ਲਗਭਗ ਅੱਠ ਤੋਂ ਦਸ ਹਜ਼ਾਰ ਬੰਦੇ ਦਾ ਇਕੱਠ ਰੋਜ਼ਾਨਾ ਹੋਇਆ ਕਰਦਾ ਸੀ। ਔਰ ਛੱਬੀ ਜਨਵਰੀ ਨੂੰ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ, ਆਪਾਂ ਸਾਰੇ ਜਾਣਦੇ ਹਾਂ, ਪੰਜਾਬ ਤੋਂ, ਬਾਹਰੀ ਰਾਜਾਂ ਤੋਂ ਮੋਹਾਲੀ ਦੀਆਂ ਸੜਕਾਂ ਤੇ ਉਤਰੇ ਹੱਕ ਸੱਚ ਤੇ ਇਨਸਾਫ ਦੀ ਲੜਾਈ ਲਈ। ਸੋ ਮੋਰਚੇ 'ਚ ਖੜੋਤ ਆਈ, ਸਾਰੇ ਕਹਿਣ ਲੱਗੇ ਵੀ ਮੋਰਚਾ ਖਿੰਡ ਗਿਆ, ਮੋਰਚਾ ਬਿਖਰ ਗਿਆ।
ਪੰਜਾਬ 'ਚ ਘੁੰਮਦਿਆਂ ਫਿਰਦਿਆਂ ਨੂੰ ਬਹੁਤ ਸਾਰੇ ਲੋਕਾਂ ਨੇ ਟੌਂਚ ਕਰਨੀ, ਤੁਹਾਡੇ ਮੋਰਚੇ ਦਾ ਕੀ ਬਣਿਆ? ਚਲੋ ਆਪੋ ਆਪਣੀ ਸੋਚ ਹੁੰਦੀ ਹੈ, ਪਰ ਉਸ ਤੋਂ ਬਾਅਦ ਸੱਤ ਅੱਠ ਮਹੀਨਿਆਂ ਮਗਰੋਂ ਪੰਦਰਾਂ ਅਗਸਤ ਆਈ, ਮੋਰਚੇ ਵੱਲੋਂ ਸੰਗਤਾਂ ਨੂੰ ਮੁੜ ਅਪੀਲ ਕੀਤੀ ਗਈ ਤਾਂ ਛੱਬੀ ਜਨਵਰੀ ਵਾਂਗੂ ਦੁਬਾਰਾ ਫੇਰ ਮੋਹਾਲੀ ਦੀਆਂ ਸੜਕਾਂ ਦੇ ਉੱਤੇ ਲੋਕਾਂ ਦਾ ਹੜ੍ਹ ਆ ਗਿਆ। ਇਸੇ ਤਰ੍ਹਾਂ ਅੱਜ ਕੋਈ ਉਚੇਚ ਨਹੀਂ ਕੀਤਾ ਗਿਆ, ਸੰਗਤਾਂ ਦੇ ਚਰਨਾਂ 'ਚ ਕੇਵਲ ਬੇਨਤੀ ਕੀਤੀ ਗਈ। ਹਜ਼ਾਰਾਂ ਦੀ ਗਿਣਤੀ 'ਚ ਸੰਗਤਾਂ ਦੂਰੋਂ ਦੂਰੋਂ ਬੱਸਾਂ, ਕਾਰਾਂ, ਜੀਪਾਂ ਤੇ ਇੱਥੇ ਪਹੁੰਚੀਆਂ। ਸੋ ਸਾਧ ਸੰਗਤ ਜੀ, ਭਾਰਤ ਦੀ ਹਕੂਮਤ ਨੂੰ ਜੋ ਚਪੇੜ ਭਾਈ ਰਾਜੋਆਣਾ ਜੀ ਨੇ ਜੇਲ੍ਹ ਦੇ ਵਿੱਚੋਂ ਚਿੱਠੀ ਲਿਖ ਕੇ ਮਾਰੀ ਹੈ, ਥੋੜੀ ਬਹੁਤੀ ਵੀ ਸ਼ਰਮ ਹੋਵੇ, ਮੈਂ ਸਮਝਦਾ ਕਿ ਉਸ ਗੁਰੂ ਦੇ ਸਿੱਖ ਨੇ ਆਪਣੇ ਗੁਰੂ ਦੇ ਪੂਰਨਿਆਂ ਤੇ ਚੱਲਦਿਆਂ ਹੋਇਆਂ ਇੱਕ ਚਿੱਠੀ ਸਮੇਂ ਦੇ ਔਰੰਗਜ਼ੇਬ ਨੂੰ ਲਿਖੀ ਹੈ। ਉਸ ਔਰੰਗਜ਼ੇਬ ਦੇ ਵਿੱਚ ਕੋਈ ਸ਼ਰਮ ਸੀ, ਕੋਈ ਹਯਾ ਸੀ, ਉਹ ਚਿੱਠੀ ਪੜ੍ਹ ਕੇ ਝੱਲ ਨਹੀਂ ਸਕਿਆ ਸਚਾਈ ਨੂੰ ਤੇ ਉਹਨੇ ਪ੍ਰਾਣ ਤਿਆਗ ਦਿੱਤੇ। ਅੱਜ ਦਾ ਹਾਕਮ, ਅੱਜ ਦਾ ਔਰੰਗਜ਼ੇਬ ਬੇਹੱਦ ਬੇਸ਼ਰਮ ਹੈ। ਸੋ ਉਹਨਾਂ ਨੇ ਇੱਕ ਇੱਕ ਪੁਆਇੰਟ ਦੇ ਉੱਤੇ ਪੂਰੇ ਭਾਰਤ ਦੇ ਲੋਕਾਂ ਮੂਹਰੇ ਨਹੀਂ ਬਲਕਿ ਪੂਰੀ ਦੁਨੀਆ ਦੇ ਲੋਕਾਂ ਮੂਹਰੇ ਭਾਰਤ ਦੀ ਹਕੂਮਤ ਨੂੰ, ਭਾਰਤ ਦੇ ਰਾਜਿਆਂ ਨੂੰ ਨੰਗਿਆਂ ਕੀਤਾ। ਸੋ ਅਸੀਂ ਬੇਨਤੀ ਕੀਤੀ ਸੀ ਲੋਕ ਅਧਿਕਾਰ ਲਹਿਰ ਦੇ ਪੇਜ ਤੋਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੌਦਾ ਸਾਧ ਦੀ ਮਾਫੀ ਨੂੰ ਜਾਇਜ਼ ਠਹਿਰਾਉਣ ਲਈ ਬਾਨਵੇਂ ਲੱਖ ਦੇ ਇਸ਼ਤਿਹਾਰ ਵੱਖ-ਵੱਖ ਅਖਬਾਰਾਂ ਦੇ ਵਿੱਚ ਦਿੱਤੇ। ਆਓ ਉਹ ਕੌਮ ਦਾ ਜਰਨੈਲ ਜਿਹਦਾ ਤੁਸੀਂ ਨਾਂ ਵਰਤਿਆ, ਉਹਨੇ ਜੇਲ੍ਹ ਚੋਂ ਬੈਠੇ ਨੇ ਤੁਹਾਡੇ ਮੂੰਹ ਤੇ ਮੁੜ ਚਪੇੜ ਮਾਰੀ ਕਿ ਤੁਸੀਂ ਆਪਣੀ ਜ਼ਿੰਮੇਵਾਰੀ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਨਿਭਾਈ, ਨਾ ਸ਼੍ਰੋਮਣੀ ਅਕਾਲੀ ਦਲ ਨੇ ਨਿਭਾਈ। ਉਹਨੇ ਅੱਜ ਚਿੱਠੀ ਲਿਖੀ ਹੈ ਜਿਹੜੀ ਭਾਰਤ ਦੀ ਹਕੂਮਤ ਨੂੰ ਨੰਗਿਆਂ ਕਰਦੀ ਹੈ। ਤੁਸੀਂ ਉਹਦੀ ਚਿੱਠੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਦੀ ਗੋਲਕ ਦੇ ਵਿੱਚੋਂ ਸਾਰੇ ਅਖਬਾਰਾਂ ਦੇ ਵਿੱਚ ਛਪਵਾਓ। ਪਰ ਨਹੀਂ, ਉਹਨਾਂ ਦੀ ਹਾਲਤ ਜਤਨ ਕਰੈ ਮਾਨੁਖ ਡਹਿਕਾਵੇ, ਉਹ ਅੰਤਰਜਾਮੀ ਜਾਣੈ, ਪਾਪ ਕਰੇ ਕਰ ਮੂਕਰ ਪਾਵੈ, ਭੇਖ ਕਰੇ ਨਰਵਾਨੈ। ਅੱਜ ਉਹਨਾਂ ਦੀ ਹਾਲਤ ਸਾਧ ਸੰਗਤ ਜੀ ਇਹ ਹੈ।
कातिल ने बच निकलने का अच्छा ढंग निकाला है, हर एक से पूछ रहा है मरने वाले को किसने मार डाला है। ਸੋ ਜਥੇਦਾਰ, ਸਿਰਫ ਕੇਵਲ ਦੋ ਮਿੰਟ ਲਵਾਂਗਾ। ਪਿਛਲੇ ਦਿਨਾਂ ਦੇ ਵਿੱਚ ਅਕਾਲੀ ਦਲ ਦੇ ਬਹੁਤ ਸਾਰੇ ਪਤਵੰਤਿਆਂ ਨੇ ਬਹੁਤ ਸਾਫ਼ ਗੋਈ ਦੇ ਨਾਲ ਕਿਹਾ ਕਿ ਉਸ ਰਿਪੋਰਟ ਦੇ ਵਿੱਚ ਕੱਖ ਨਹੀਂ, ਬਾਦਲ ਸਾਹਿਬ ਉਹਨੂੰ ਕਰਦੇ ਕੀ? ਸਾਧ ਸੰਗਤ ਜੀ, ਉਸ ਰਿਪੋਰਟ ਦੇ ਵਿੱਚ ਇੱਕ ਗੱਲ ਲਿਖੀ ਹੈ ਕਿ ਜਿਸ ਵੇਲੇ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਜਥੇਦਾਰ ਜੀ ਨੂੰ ਪਿੰਡ ਦੇ ਵਿੱਚੋਂ ਕਥਾ ਕਰਦੇ ਹੋਏ ਗੁਰਦੁਆਰਾ ਸਾਹਿਬ ਚੋਂ ਚੁੱਕਿਆ ਗਿਆ, ਤਾਂ ਦੋ ਸੌ ਤੋਂ ਵੱਧ ਲੋਕਾਂ ਨੇ ਕਿਹਾ ਕਿ ਸਾਡੀਆਂ ਅੱਖਾਂ ਦੇ ਸਾਹਮਣੇ ਚੁੱਕਿਆ। ਬੀਪੀ ਤਿਵਾੜੀ ਨੇ ਕਿਹਾ ਕਿ ਉਸ ਤੋਂ ਮਗਰੋਂ ਲੁਧਿਆਣੇ ਮਾਨ ਸਿੰਘ ਗਰਚਾ ਦੇ ਘਰੇ ਬੈਠੇ ਪ੍ਰਕਾਸ਼ ਸਿੰਘ ਬਾਦਲ ਨੂੰ, ਜਿਹਨੂੰ ਭਵਿੱਖ ਦਾ ਮੁੱਖ ਮੰਤਰੀ ਮੰਨਦੇ ਸੀ ਪੰਜਾਬ ਦੇ ਲੋਕ, ਤਾਂ ਉਹਨਾਂ ਦੇ ਘਰ ਤੇਜਵੰਤ ਸਿੰਘ ਗਰੇਵਾਲ ਤੇ ਜਥੇਦਾਰ ਸੂਰਤ ਸਿੰਘ ਉਹਨਾਂ ਦੇ ਕੋਲੇ ਗਏ। ਪ੍ਰਕਾਸ਼ ਸਿੰਘ ਬਾਦਲ ਨੇ ਟੈਲੀਫੋਨ ਕੀਤਾ ਸਵਰਨ ਸਿੰਘ ਘੋਟਰੇ ਨੂੰ ਅਤੇ ਕਿਹਾ ਕਿ ਜਥੇਦਾਰ ਸਾਹਿਬ ਬਾਹਰ ਦਾ ਲੰਗਰ ਪ੍ਰਸ਼ਾਦਾ ਨਹੀਂ ਛਕਦੇ, ਉਹਨਾਂ ਨੂੰ ਬਦਲਣ ਲਈ ਕੱਪੜੇ ਅਤੇ ਖਾਣ ਲਈ ਘਰੋਂ ਆਉਂਦਾ ਪ੍ਰਸ਼ਾਦਾ ਦਿੱਤਾ ਜਾਵੇ। ਇਹਦਾ ਮਤਲਬ ਕੌਮ ਦਾ ਸਿੱਖ ਆਗੂ ਜਾਣਦਾ ਸੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਜੀ ਹੋਰਾਂ ਨਾਲ ਕੀ ਭਾਣਾ ਵਰਤਿਆ। ਦੋ ਗੱਲਾਂ, ਦੋ ਵੱਡੇ ਗੁਨਾਹ ਕੀਤੇ ਐ। ਇੱਕ ਗੁਨਾਹ ਰਾਜ ਧਰਮ ਨਹੀਂ ਨਿਭਾਇਆ, ਪੰਜਾਬ ਦੇ ਲੋਕਾਂ ਨੇ ਇੱਕ ਬੰਦੇ ਨੂੰ ਕੁਰਸੀ ਤੇ ਬਿਠਾਇਆ ਸੀ ਇਨਸਾਫ ਦੇਣ ਵਾਸਤੇ, ਤੇ ਦੂਜਾ ਬੱਜਰ ਗੁਨਾਹ ਕੀਤਾ ਕਿ ਤੁਸੀਂ ਲੋਕਾਂ ਤੋਂ ਇੱਕ ਸਿੱਖ ਆਗੂ ਹੁੰਦੇ ਹੋਏ ਉਦੋਂ ਤੱਕ ਹੋਈਆਂ ਨਾਇਨਸਾਫੀਆਂ ਦਾ ਇਨਸਾਫ ਦੇਣ ਦਾ ਵਾਅਦਾ ਕਰਕੇ ਸੱਤਾ ਤੇ ਆਏ ਸੀ। ਸੋ ਇਸ ਗੱਲ ਦਾ ਜਵਾਬ ਕਿਸੇ ਵੀ ਅਕਾਲੀ ਲੀਡਰ ਕੋਲੇ, ਬਾਦਲ ਦਲੀਏ ਕੋਲੇ ਹੋਵੇ। ਸੋ ਸਾਧ ਸੰਗਤ ਜੀ, ਅਖੀਰਲੀ ਬੇਨਤੀ ਹੈ ਕਿ ਉਹ ਦਰਸ਼ਨ ਸਿੰਘ ਜਿਹਦੀ ਗਵਾਹੀ ਦੀ ਚਰਚਾ ਅੱਜ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ, ਦਾਸ ਨੂੰ ਪਿਛਲੇ ਦਿਨਾਂ 'ਚ ਇੱਕ ਗੱਲ ਪਤਾ ਲੱਗੀ ਔਰ ਉਸ ਗੱਲ ਦਾ ਤੁਹਾਡੇ ਨਾਲ ਮੈਂ ਸਾਂਝ ਪਾਉਣੀ ਚਾਹੁੰਦਾ। ਭਾਈ ਜਸਵੀਰ ਸਿੰਘ ਰੋਡੇ ਨੇ ਉਹ ਗੱਲ ਦੱਸੀ ਸੀ। ਉਹ ਕਹਿੰਦੇ ਗੁਰਚਰਨ ਸਿੰਘ ਟੌਹੜਾ ਉਸ ਵੇਲੇ ਐਸਜੀਪੀਸੀ ਦੇ ਪ੍ਰਧਾਨ ਸੀ ਤੇ ਅਸੀਂ ਮਾਲਵਿੰਦਰ ਮਾਲੀ ਜਿਹੜਾ ਉਹਨਾਂ ਦੇ ਨੇੜੇ ਸੀ, ਅਸੀਂ ਉਹਨੂੰ ਕਿਹਾ ਵੀ ਟੌਹੜਾ ਸਾਹਿਬ ਨੂੰ ਕਹਿ ਕੇ ਯਾਰ ਇਹਦੀ ਕੋਈ ਪੰਥਕ ਮਦਦ ਹੋ ਜੇ ਤਾਂ ਕਰਵਾਓ। ਉਹ ਕਹਿੰਦੇ ਉਹ ਟੌਹੜਾ ਸਾਹਿਬ ਕੋਲੇ ਲੈ ਕੇ ਗਿਆ ਮਾਲੀ। ਮੈਂ ਮਾਲੀ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਵੀ ਇਹ ਗੱਲ ਜ਼ਰੂਰ ਦੱਸਣ।
ਟੌਹੜਾ ਸਾਹਿਬ ਨੇ ਚਿੱਠੀ ਦੇਤੀ ਕਿ ਫਲਾਨੇ ਗੁਰਦੁਆਰੇ ਦੇ ਵਿੱਚੋਂ ਤੁਹਾਨੂੰ ਹਰ ਮਹੀਨੇ ਦਸ ਹਜ਼ਾਰ ਰੁਪਈਆ ਮਿਲ ਜੂ। ਭਾਈ ਜਸਵੀਰ ਸਿੰਘ ਰੋਡੇ ਕਹਿੰਦੇ ਪੰਜਾਂ ਛੇਆਂ ਮਹੀਨਿਆਂ ਬਾਅਦ ਉਹ ਆਇਆ, ਕਹਿੰਦਾ ਜੀ ਕੋਈ ਮਦਦ ਕਰੋ, ਬਿਪਤਾ ਬਹੁਤ ਆ ਗਈ। ਕਹਿੰਦੇ ਤੈਨੂੰ ਚਿੱਠੀ ਦਵਾਈ ਸੀ ਕਿ ਗੁਰਦੁਆਰੇ ਚੋਂ ਦਸ ਹਜ਼ਾਰ ਰੁਪਈਆ ਹਰ ਮਹੀਨੇ ਮਿਲੂ। ਉਹਨਾਂ ਦਿਨਾਂ 'ਚ ਦਸ ਹਜ਼ਾਰ ਅੱਜ ਦੇ ਪੰਜਾਹ ਹਜ਼ਾਰ ਵਰਗਾ ਸੀ। ਦਰਸ਼ਨ ਸਿੰਘ ਦਾ ਜਵਾਬ ਸੀ ਜੀ ਗੁਰੂ ਘਰ ਦੇ ਪੈਸੇ ਲੈ ਕੇ ਖਾ ਕੇ ਜਾਵਾਂਗੇ ਕਿੱਥੇ, ਮੈਂ ਤਾਂ ਗਿਆ ਹੀ ਨਹੀਂ ਜੀ। ਇਹੋ ਜਿਹੇ ਬੰਦਿਆਂ ਨੂੰ ਲੱਭ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਜਿਉਂਦਾ ਕਰੋ, ਇਹ ਬੇਨਤੀ ਹੈ ਅਖੀਰ ਤੇ ਸਾਰੀ ਸਿੱਖ ਕੌਮ ਨੂੰ, ਦੁਨੀਆ 'ਚ ਬੈਠੇ ਸਿੱਖਾਂ ਨੂੰ ਤੇ ਹਰ ਇਨਸਾਫ ਪਸੰਦ ਪੰਜਾਬੀ ਨੂੰ, ਜਿਹੜਾ ਪੰਥ ਨੂੰ ਬਚਾਉਣਾ ਚਾਹੁੰਦਾ ਹੈ, ਜਿਹੜਾ ਪੰਜਾਬ ਨੂੰ ਬਚਾਉਣਾ ਚਾਹੁੰਦਾ ਹੈ।